ਕੀਤਾ ਗਿਆ। ਤਜਿੰਦਰ ਸਿੰਘ ਦੇ ਭਰਾ ਦੀ ਭਾਲ ਲਗਾਤਾਰ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ, ਥਾਂ ਥਾਂ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ। ਦਰਅਸਲ ਦੋਹਾਂ ਭਰਾਵਾਂ ਦੇ ਕਤਲ ਦੀ ਸਾਜ਼ਿਸ਼ ਰਚਣ ਦੇ ਇਲਜ਼ਾਮ ਜੋ ਨੇ ਉਹ ਲੱਗੇ ਸੀ ਤੇ ਪਹਿਲਾਂ ਹੀ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਆਲਰੇਡੀ ਪੁਲਿਸ ਦੇ ਵੱਲੋਂ ਕੀਤਾ ਜਾ ਚੁੱਕਿਆ ਹੈ। ਨੌਂ ਸਤੰਬਰ ਦੀ ਸ਼ਾਮ ਤਰਲੋਚਨ ਸਿੰਘ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ। ਗੋਲੀਆਂ ਮਾਰ ਕੇ ਉਤਾਰਿਆ ਸੀ ਮੌਤ ਦੇ ਘਾਟ ਤੇ ਆਮ ਆਦਮੀ ਪਾਰਟੀ ਦੇ ਕਿਸਾਨ ਵਿੰਗ ਦੇ ਪ੍ਰਧਾਨ ਸੀ, ਜਿਨ੍ਹਾਂ ਨੂੰ ਸ਼ਾਮ ਦੇ ਵੇਲੇ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ ਤੇ ਉਸ ਤੋਂ ਬਾਅਦ ਇੱਕ ਜੋ ਮੁਲਜ਼ਮ ਹੈ ਉਸ ਦੀ ਗ੍ਰਿਫਤਾਰੀ ਕੀਤੀ ਗਈ ਸੀ ਤੇ ਹੁਣ ਦੂਜਾ ਮੁਲਜ਼ਮ ਵੀ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। ਤਜਿੰਦਰ ਸਿੰਘ ਦੇ ਭਰਾ ਦੀ ਦਰਅਸਲ ਭਾਲ ਜੋ ਹੈ ਕੀਤੀ ਜਾ ਰਹੀ ਹੈ। ਹੇਠਲੇ ਪਾਸੇ ਤਸਵੀਰ ਹੈ ਅਕਾਲੀ ਆਗੂ ਤਜਿੰਦਰ ਸਿੰਘ ਦੀ, ਜਿਨ੍ਹਾਂ ਕੀ ਗ੍ਰਿਫਤਾਰ ਕੀਤਾ ਗਿਆ ਹੈ। ਮੁੱਖ ਮੁਲਜ਼ਮ ਇਸ ਪੂਰੇ ਕਤਲਕਾਂਡ 'ਚ ਕਾਬੂ ਹੋਣ ਕੀਤਾ ਜਾ ਚੁੱਕਿਆ ਹੈ। ਉੱਪਰਲੇ ਪਾਸੇ ਆਮ ਆਦਮੀ ਪਾਰਟੀ ਦੇ ਆਗੂ ਨੇ ਤੇ ਉਹਨਾਂ ਦਾ ਗੋਲੀਆਂ ਮਾਰ ਕੇ ਦਿਨ ਦਿਹਾੜੇ ਕਤਲ ਕੀਤਾ ਗਿਆ ਸੀ। ਨੌਂ ਸਤੰਬਰ ਦੀ ਸ਼ਾਮ ਨੂੰ ਤਰਲੋਚਨ ਸਿੰਘ ਜਦੋਂ ਆਪਣੇ ਕੰਮ ਤੋਂ ਘਰ ਆ ਰਹੇ ਸੀ, ਉਦੋਂ ਹੀ ਹਮਲਾਵਰਾਂ ਦੇ ਵੱਲੋਂ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ। ਹਾਲਾਂਕਿ ਜੋ ਵਜ੍ਹਾ ਕੀ ਹੈ, ਕਿਸ ਮੋਟਿਵ ਦੇ ਤਹਿਤ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਪੁਲਿਸ ਦੇ ਵੱਲੋਂ ਜਾਂਚ ਪੜਤਾਲ ਇਸ ਪੂਰੇ ਮਾਮਲੇ ਦੀ ਜ਼ਾਹਰ ਜੀ ਗੱਲ ਹੈ ਕੀਤੀ ਜਾਏਗੀ। ਤਰਲੋਚਨ ਸਿੰਘ ਦੀ ਉੱਪਰਲੇ ਪਾਸੇ ਤਸਵੀਰ। ਮੇਰੇ ਨਾਲ ਮੇਰੇ ਸਹਿਯੋਗੀ ਗੁਰਦੀਪ ਫੋਨ ਲਾਈਨ ਤੇ ਜੁੜੇ ਹੋਏ ਨੇ। ਗੁਰਦੀਪ, ਪੂਰਾ ਮਾਮਲਾ ਜਾਨਣਾ ਚਾਹਾਂਗੇ। ਹਾਲਾਂਕਿ ਮੁੱਖ ਮੁਲਜ਼ਮ ਕਾਬੂ ਕੀਤਾ ਜਾ ਚੁੱਕਿਆ ਹੈ, ਅਕਾਲੀ ਆਗੂ ਤਜਿੰਦਰ ਸਿੰਘ ਇਹਨਾਂ ਦਾ ਨਾਮ ਹੈ। ਕੀ ਕੁਝ ਸ਼ਮੂਲੀਅਤ ਇਹਨਾਂ ਦੀ ਇਸ ਕਤਲਕਾਂਡ 'ਚ?
ਜੀ, ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਜਿਹੜੇ ਤਰਲੋਚਨ ਸਿੰਘ ਡੀਸੀ ਆਮ ਆਦਮੀ ਪਾਰਟੀ ਦੇ ਕਿਸਾਨ ਵਿੰਗ ਦੇ ਆਗੂ ਸੀ, ਉਹਨਾਂ ਦਾ ਕਤਲ ਕਰ ਦਿੱਤਾ ਗਿਆ ਸੀ ਗੋਲੀਆਂ ਮਾਰ ਕੇ, ਤੇ ਉਸ ਤੋਂ ਬਾਅਦ ਜਿਹੜੇ ਕਾਤਿਲ ਨੂੰ ਵੀ ਪੁਲਿਸ ਨੇ ਗ੍ਰਿਫਤਾਰ ਕੀਤਾ ਗਿਆ, ਜਿਹਦੀ ਡੀਆਈਜੀ ਵੱਲੋਂ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਤੇ ਡੀਆਈਜੀ ਨੇ ਇਹ ਦੱਸਿਆ ਸੀ ਦੋ ਹੋਰ ਲੋਕਾਂ ਨੂੰ ਵਿੱਚ ਨਾਮਜ਼ਦ ਕੀਤਾ ਗਿਆ ਤੇ ਉਹਨਾਂ ਦੀ ਸ਼ਮੂਲੀਅਤ ਦੇ ਬਾਰੇ ਜਿਹੜੀ ਜਾਂਚ ਕੀਤੀ ਜਾ ਰਹੀ ਹੈ। ਤੇ ਜਿਹੜੇ ਤੱਥ ਪੁਲਿਸ ਵੱਲੋਂ khanna ਕੋਰਟ ਦੇ ਵਿੱਚ ਰੱਖੇ ਗਏ ਨੇ, ਤੇ ਉਹਨਾਂ khanna ਕੋਰਟ ਦੇ ਵਿੱਚ ਪੁਲਿਸ ਨੇ ਇਹੀ ਕਿਹਾ ਵੀ ਇਹ ਪੋਲੀਟੀਕਲ ਮਰਡਰ ਹੈ, ਜਿਸ ਨੂੰ ਲੈ ਕੇ ਦੋਸ਼ੀ ਦਾ ਜਿਹੜਾ ਹੈ ਰਿਮਾਂਡ ਵਧਾਇਆ ਜਾ ਰਿਹਾ ਸੀ। ਤੇ ਉਸ ਹੁਣ ਤਜਿੰਦਰ ਸਿੰਘ ਜਿਹੜੇ Akali Dal ਦੇ ਆਗੂ ਨੇ ਤੇ ਉਹਨਾਂ ਦੇ ਭਰਾ ਨੂੰ ਵੀ ਵਿੱਚ ਸ਼ਾਮਿਲ ਕੀਤਾ ਗਿਆ ਤੇ ਹੁਣ ਉਹਨਾਂ ਨੂੰ ਪਕੜ ਲਿੱਤਾ ਗਿਆ ਤਜਿੰਦਰ ਸਿੰਘ ਨੂੰ, ਤੇ ਪੁਲਿਸ ਨੇ ਹਜੇ ਪੁਲਿਸ ਨੇ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਅੱਗੇ ਦਾ ਰਿਮਾਂਡ ਲੈਣਾ ਹੈ।
ਹੂੰ
ਹਾਂ, ਸ਼ਮੂਲੀਅਤ ਕੀ ਰਹੀ ਹੈ ਇਹ ਜਾਂਚ ਦਾ ਵਿਸ਼ਾ ਹੈ, ਪੁਲਿਸ ਨੇ ਹਜੇ ਤੱਕ ਇਸ ਚੀਜ਼ ਨੂੰ ਡਿਸਕਲੋਜ਼ ਨਹੀਂ ਕੀਤਾ। ਹਾਂ, ਇਹ ਜ਼ਰੂਰ ਕਿਹਾ ਗਿਆ ਕਿ ਇਹ ਪੋਲੀਟੀਕਲ ਮਰਡਰ ਹੈ, ਕਿਉਂਕਿ ਇਹ ਜਿਹੜੀ ਰੰਜਿਸ਼ ਸੀਗੀ ਪਿਛਲੇ ਸਰਪੰਚੀ ਇਲੈਕਸ਼ਨਾਂ ਦੇ ਦੌਰਾਨ ਜਿਹੜੀ ਲੜਾਈ ਹੋਈ ਸੀ, ਉਸ ਤੋਂ ਬਾਅਦ ਰੰਜਿਸ਼ ਜਿਹੜੀ ਵੱਧ ਗਈ ਸੀ। ਪੁਲਿਸ ਮੁਤਾਬਿਕ ਇਹ ਪੋਲੀਟੀਕਲ ਮਰਡਰ ਹੈ। ਹਾਂ, ਜਦੋਂ ਡੀਆਈਜੀ ਨੇ ਪ੍ਰੈਸ ਕਾਨਫਰੰਸ ਕੀਤੀ ਸੀ ਉਸ ਟਾਈਮ ਇਸ ਚੀਜ਼ ਦਾ ਕੋਈ ਜ਼ਿਕਰ ਨਹੀਂ ਸੀ ਕੀਤਾ। ਹਾਂ, ਰੰਜਿਸ਼ ਜ਼ਰੂਰ ਦੱਸਿਆ ਸੀ, ਪਰ ਪੋਲੀਟੀਕਲੀ ਰੰਜਿਸ਼ ਦਾ ਕੋਈ ਗੱਲਬਾਤ ਨਹੀਂ ਸਾਹਮਣੇ ਆਈ।
ਹੂੰ
ਹੁਣ ਜਾਂਚ ਪੁਲਿਸ ਦੇ ਵੱਲੋਂ ਕਿਹੜੀ ਜਾਂਚ ਦੇ ਨਾਲ ਇਹ ਤੱਥ ਸਾਹਮਣੇ ਰੱਖੇ ਗਏ ਨੇ, ਕਿਸ ਤਰੀਕੇ ਨਾਲ ਨੂੰ ਪੋਲੀਟੀਕਲ ਮਰਡਰ ਦੱਸ ਰਹੇ ਨੇ, ਇਹ ਪੁਲਿਸ ਹੀ ਦੱਸ ਸਕਦੀ ਹੈ। ਹਜੇ ਤੱਕ ਪੁਲਿਸ ਦੇ ਕੋਈ ਵੀ ਇਸ ਬਾਰੇ 'ਚ ਬਿਆਨ ਸਾਹਮਣੇ ਨਹੀਂ ਆਇਆ ਔਰ ਨਾ ਹੀ ਕੋਈ ਅਧਿਕਾਰੀ ਨੇ ਹਜੇ ਇਸ ਬਾਰੇ ਕੋਈ ਗੱਲਬਾਤ ਕੀਤੀ ਹੈ। ਜੀ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਗੁਰਦੀਪ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ ਜੋ ਮੁੱਖ ਮੁਲਜ਼ਮ ਹੈ ਕਤਲਕਾਂਡ ਦਾ, ਉਸ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ। ਹੇਠਲੇ ਪਾਸੇ ਤਸਵੀਰ ਤੁਸੀਂ ਵੇਖ ਪਾ ਰਹੇ ਹੋ ਤਜਿੰਦਰ ਸਿੰਘ ਦੀ, ਅਕਾਲੀ ਆਗੂ ਦੱਸੇ ਜਾ ਰਹੇ ਨੇ। ਉੱਪਰਲੇ ਪਾਸੇ ਤਸਵੀਰ ਹੈ ਮ੍ਰਿਤਕ ਦੀ ਤਰਲੋਚਨ ਸਿੰਘ ਦੀ, ਕਿਸਾਨ ਵਿੰਗ ਦੇ ਆਮ ਆਦਮੀ ਪਾਰਟੀ ਦੇ ਆਗੂ ਸੀ, ਜਿਨ੍ਹਾਂ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ।